ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਅੱਜ ਨਵਾਂ ਸ਼ੌਂਕ ਲੈ ਕੇ ਆਏ ਆ ਤੁਹਾਡੇ ਲਈ ਤੇ ਸ਼ੌਂਕ ਵੀ ਇਹੋ ਜਿਹਾ ਆ, ਇੱਕ ਪੁਰਾਣੇ ਖਿਡਾਰੀ ਦਾ ਘਰ ਜਿੱਥੇ ਪੀੜ੍ਹੀਆਂ ਦਰ ਪੀੜ੍ਹੀਆਂ ਜਿਹੜਾ ਸ਼ੌਂਕ ਚੱਲਿਆ ਆ ਰਿਹਾ ਆ। ਤੇ ਪਹੁੰਚੇ ਆ ਬਾਈ ਆਪਾਂ Manuke ਗਿੱਲ ਬਾਘੇ ਪੁਰਾਣੇ ਦੇ ਲਾਗੇ ਤੇ ਮੰਨਾ ਵੀਰ ਮਾਣੂਕੇ, Chamkor Manuke ਤੇ Mehnga Manuke, ਜਿਨ੍ਹਾਂ ਦੇ ਨਾਮ ਤੇ ਇੱਥੇ ਕਬੂਤਰ ਉੱਡਦੇ ਰਹੇ ਆ ਤੇ ਹੁਣ ਵੀ ਉੱਡ ਰਹੇ ਨੇ। ਤੇ ਮੰਨਾ ਵੀਰ ਪੰਜਵੀਂ ਪੀੜ੍ਹੀ ਦੇ ਵਿੱਚ ਜਿਹੜਾ ਹੈਗਾ ਪਹੁੰਚ ਚੁੱਕੇ ਨੇ ਕਬੂਤਰ ਰੱਖਣ ਵਾਲਾ ਵੀਰ। ਤੁਹਾਨੂੰ ਦੱਸ ਦਈਏ ਕਿ ਜਿਹੜੇ ਗਾਲੜ ਕਬੂਤਰਾਂ ਦੀ ਨਸਲ ਚੱਲੀ ਆ ਨਾ, ਉਹ ਇਸ ਘਰ ਦੇ ਵਿੱਚੋਂ ਚੱਲੀ ਆ। ਤੇ ਉਹ ਗਾਲੜ ਕਿੱਦਾਂ ਬਣੇ ਸੀ, ਕਿਵੇਂ ਬਣੇ ਸੀ, ਪੂਰੀ ਜਾਣਕਾਰੀ ਦੇਵਾਂਗੇ, ਵੀਡੀਓ 'ਚ ਐਂਡ ਤੱਕ ਬਣੇ ਰਹੋ। ਨਾਲ ਵੀਰ ਆਪਣਾ ਖੜਾ ਆ ਬਾਈ ਗੁਰਮੁਖ ਮਾਣੂਕੇ ਤੇ ਰਣਜੀਤ ਮਾਣੂਕੇ। ਬਾਈ ਇਹਨਾਂ ਦਾ ਜਿਹੜਾ ਸੰਧੂ ਮਾਣੂਕੇ ਪਿੰਡ ਆ ਤੇ ਇਹ ਜਿਹੜਾ ਹੈਗਾ ਅੱਜ ਆਪਾਂ ਖੜੇ ਆ ਗਿੱਲ ਮਾਣੂਕੇ, ਕਬੂਤਰਾਂ ਦਾ ਗੜ੍ਹ, ਹਠਾੜ ਏਰੀਏ ਦਾ ਹੀ ਪਿੰਡ ਪੈ ਜਾਂਦਾ ਲਗਭਗ। ਤੇ ਬਾਈ ਹੋਣਾਂ ਦੇ ਬਹੁਤ ਪੰਜਵੀਂ ਪੀੜ੍ਹੀ ਤੱਕ ਕਬੂਤਰ ਰੱਖੇ ਹੋਏ ਸੀ ਤੇ ਹੁਣ ਵੀ ਰੱਖੇ ਹੋਏ ਆ। ਕਿਹੜੀਆਂ ਕਿਹੜੀਆਂ ਨਸਲਾਂ ਨੇ ਉਹ ਵੀ ਤੁਹਾਨੂੰ ਦੱਸਾਂਗੇ। ਪੂਰੀਆਂ ਵਧੀਆ ਬਾਜ਼ੀਆਂ ਜਿੱਤਦੇ ਨੇ ਬਾਈ ਹੋਣੀ ਤੇ ਕਿੱਥੋਂ ਆਏ, ਕਿੱਦਾਂ ਆਏ, ਸਾਰੀ ਗੱਲਬਾਤ ਕਰਦੇ ਆਂ। ਬਾਈ ਜੀ ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ।
ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਬਾਈ।
ਹੋਰ ਘਰ ਪਰਿਵਾਰ?
ਵਧੀਆ ਵਧੀਆ, ਸਾਰੇ ਠੀਕ।
ਤੇ ਇਹ ਕਬੂਤਰਾਂ ਦਾ ਸ਼ੌਂਕ ਜਿਵੇਂ ਅਸੀਂ ਦੇਖਿਆ ਤੁਹਾਨੂੰ ਬਹੁਤ ਜ਼ਿਆਦਾ ਆ।
ਹਾਂਜੀ ਬਾਈ।
ਤੇ ਇਹ ਤੁਹਾਨੂੰ ਸ਼ੌਂਕ ਕਿਵੇਂ ਲੱਗਾ ਜਿਹੜਾ?
ਉਹ ਆਪਣੇ ਵਧੀਆ ਸ਼ੌਂਕ ਆ ਜੀ ਪੂਰਾ।
ਨਹੀਂ, ਤੁਹਾਨੂੰ ਲੱਗਾ ਕਿਵੇਂ ਇਹ ਸ਼ੌਂਕ?
ਓਕੇ ਜਮਾ, ਕਿਰਪਾ ਬਾਬੇ ਦੀ, ਸ਼ੌਂਕ ਬਹੁਤ ਵਧੀਆ ਸ਼ੌਂਕ ਆ ਜੀ। ਆਪਣੇ ਡੈਡੀ ਵਰਗਿਆਂ ਦੇ ਕਬੂਤਰ ਰੱਖੇ ਸੀਗੇ ਜੀ। ਪਹਿਲਾਂ ਦਾਦਾ ਪੜਦਾਦਾ ਤੁਰੇ ਆਉਂਦੇ ਆ ਜੀ।
ਠੀਕ ਆ। ਠੀਕ ਆ ਜੀ।
ਪੰਜ ਪੀੜ੍ਹੀਆਂ ਹੋ ਗਈਆਂ ਵੀ ਆਪਣੇ ਡੈਡੀ ਵਰਗੇ ਬਾਈਆਂ ਬੂਈਆਂ ਛੱਡਦੇ ਸੀਗੇ ਤੇ ਉੱਥੋਂ ਹੀ ਸ਼ੌਂਕ ਪਿਆ ਆਪਾਂ ਨੂੰ।
ਠੀਕ। ਠੀਕ ਆ। ਉੱਥੋਂ ਹੀ ਆ ਫੇਰ?
ਹਾਂਜੀ ਹਾਂਜੀ।
ਕਦੀ ਛੱਡੇ ਨਹੀਂ, ਮੁੱਕੇ ਨਹੀਂ ਕਦੇ ਕਬੂਤਰ?
ਨਹੀਂ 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 ਨਹੀਂ, ਛੱਡੇ ਹੀ ਨਹੀਂ ਆਪਾਂ ਕਦੇ।
ਤੇ ਗੱਲ ਆਪਾਂ ਕਰਦੇ ਹਾਂ, ਜਿਵੇਂ ਪਤਾ ਲੱਗਾ ਵੀ ਤੁਹਾਡੇ ਘਰੋਂ ਜਿਹੜੇ ਗਾਲੜ ਕਬੂਤਰ ਚੱਲੇ ਸੀ, ਉਹ ਕਿੱਦਾਂ ਵੀਰੇ, ਕੀ ਹਿਸਟਰੀ ਆ ਉਹਨਾਂ ਦੀ?
ਹਾਂਜੀ ਹਾਂਜੀ। ਉਹ ਆਪਣੇ ਡੈਡੀ ਵਰਗਿਆਂ ਤੋਂ ਤਾਂ ਨਾ ਚਮਕੌਰ ਮਾਣੂਕੇ ਤੇ ਮੇਘਾ ਮਾਣੂਕਿਆਂ ਤੋਂ ਜਸਵੀਰ ਵਰਗੇ ਕਬੂਤਰ ਲੈ ਕੇ ਗਏ ਸੀ, ਜਸਵੀਰ ਬਾਦਲ।
ਹਾਂਜੀ। ਜਸਵੀਰ ਬਾਦਲ ਜੀ।
ਹਾਂਜੀ, ਉਹਨਾਂ ਤੋਂ ਕਬੂਤਰ ਬਣੇ ਸੀ, ਉਹ ਆਪਣੇ ਡੈਡੀ ਹੁਣਾਂ ਕੋਲੋਂ ਲੈ ਕੇ ਗਏ ਸੀ।
ਠੀਕ ਆ।
ਹਾਂਜੀ, ਉੱਥੋਂ ਉਹ ਗਾਲੜ ਕਬੂਤਰ ਤਿਆਰ ਹੋਏ ਸੀ।
ਉਹ ਕਿਹੜੇ ਕਬੂਤਰ ਸੀਗੇ ਸੀ ਮਤਲਬ ਜਿਹਨਾਂ ਦੇ ਵਿੱਚ?
ਉਹ ਨਾ ਆਪਣੇ ਡੈਡੀ ਵਰਗੇ ਨੂੰ ਅਸਲ ਤਾਂ ਪਤਾ ਜ਼ਿਆਦਾ ਤਾਂ ਉਹ ਆਪਣੇ ਘਰੋਂ ਕਬੂਤਰ ਜਸਵੀਰ ਬਾਦਲ ਲੈ ਗਿਆ ਸੀ।
ਠੀਕ ਆ।
ਉਹ ਡੈਡੀ ਵਰਗਿਆਂ ਨੇ ਬਾਜੀ ਛੱਡਿਆ ਸੀ ਕੋਈ ਕਬੂਤਰ।
ਅੱਛਾ।
ਹਾਂ, ਉਹ ਬਾਜੀ ਜਿੱਤ ਕੇ ਤੇ ਵੀ ਐਂ ਕਰਕੇ ਜਸਵੀਰ ਸੀ ਨਾਲ ਸੁਰਜਣ ਸੀਗਾ, ਉਹ ਆਪਣੇ ਘਰੋਂ ਲੈ ਗਏ ਸੀ ਡੈਡੀ ਤੋਂ ਸੁਭਾ ਕੇ ਵੀ ਜਦੋਂ ਬਾਜੀ ਛੱਡੀ ਆ ਉਦੋਂ ਡੈਡੀ ਵਰਗਿਆਂ ਨੇ ਦਿੱਤਾ ਨੀਗਾ।
ਹਾਂ ਹਾਂ। ਠੀਕ ਆ। ਠੀਕ ਆ ਜੀ।
ਉਹ ਮੁੜ ਕੇ ਦੂਜੇ ਦਿਨ ਗੱਡੀ ਚੱਕ ਕੇ ਆ ਗਏ ਉਹ।
ਅੱਛਾ। ਅੱਛਾ।
ਉਹ ਕਬੂਤਰ ਲੈ ਗਏ ਸੀ, ਫਿਰ ਉੱਥੋਂ ਗਾਲੜ ਕਬੂਤਰ ਤਿਆਰ ਹੋਏ ਸੀ।
ਉਹਨਾਂ ਦਾ ਨਾਂ ਗਾਲੜ ਕਾਹਲੀ ਪਿਆ, ਇੰਨਾ ਨਹੀਂ ਪਤਾ ਕੁਛ?
ਨਹੀਂ, ਉਹਨਾਂ ਡੈਡੀ ਵਰਗਿਆਂ ਨੂੰ ਨਹੀਂ ਪਤਾ, ਕਿਉਂਕਿ ਪਤਾ ਨਹੀਂ ਵੀ ਡੈਡੀ ਵਰਗੇ ਦੱਸਦੇ ਵੀ ਰੱਤੇ ਕਬੂਤਰ ਸੀ ਲਾਲ ਚੀਨੇ।
ਅੱਛਾ।
ਧੌਣ ਉਹਨਾਂ ਦੀ ਗੱਲ ਲਾਲ ਚੀਨੀ ਸੀਗੀ, ਪੀਲੀਆਂ ਅੱਖਾਂ ਸੀ।
ਠੀਕ ਆ, ਠੀਕ ਆ।
ਹਾਂ ਹਾਂ, ਉੱਥੋਂ ਕਬੂਤਰ ਤਿਆਰ ਹੋਏ ਸੀ ਉਹ।
ਸਹੀ ਹੈ, ਸਹੀ ਹੈ, ਸਹੀ ਆ। ਠੀਕ ਆ, ਠੀਕ ਆ।
ਹਾਂ, ਤਾਂ ਸੀਗੇ ਬਾਈ।
ਤੇ ਹੁਣ ਜਿਹੜੀਆਂ ਆਪਣੇ ਕੋਲ ਨਸਲਾਂ ਇਸ ਟਾਈਮ ਖੁੱਡੇ ਦੇ ਵਿੱਚ ਪਈਆਂ ਨੇ, ਕਿਹੜੀਆਂ ਕਿਹੜੀਆਂ ਨਸਲਾਂ ਆ?
ਹਾਂਜੀ ਹਾਂਜੀ। ਸਾਰੀਆਂ ਨਸਲਾਂ ਹੀ ਆ ਜੀ ਆਪਣੇ ਕੋਲ।
ਆਪਣੇ ਕੋਲ ਜਿਹੜੇ ਕਬੂਤਰ ਹੈਗੇ ਆ ਘਰੇ ਕਿੰਨੀ ਕੁ ਉਡਾਰ ਦਿੰਦੇ ਆ ਜੀ?
ਵਧੀਆ ਉੱਡਦੇ ਜੀ, ਪੂਰੀਆਂ ਟੌਪ ਦੀਆਂ ਬਾਈਆਂ ਛੱਡਦੇ ਹਾਂ ਆਪਾਂ, ਵਧੀਆ ਐਂਟਰੀ ਵਾਲੀਆਂ ਬਾਈਆਂ ਛੱਡਦੇ ਹਾਂ।
ਠੀਕ ਆ। ਸਹੀ ਹੈ, ਸਹੀ ਆ।
ਹਾਂ।
ਤੇ ਆਪਾਂ ਨਾਲੋਂ ਨਾਲ ਕਬੂਤਰ ਦੇਖਦੇ ਹਾਂ ਤੇ ਨਾਲੋਂ ਨਾਲ ਬਾਈ ਜੀ ਗੱਲਬਾਤ ਕਰਦੇ ਹਾਂ।
ਓਕੇ ਬਈ।
ਆਜੋ, ਕਿਉਂਕਿ ਦੇਖਣ ਵਾਲੇ ਸ਼ੌਂਕੀ ਭਰਾ, NRI ਭਰਾ ਬਾਹਰ ਬੈਠੇ ਹੋਏ ਨੇ ਤੇ ਨਾਲ ਨਾਲ ਬਾਈ ਤੁਹਾਨੂੰ ਸ਼ੌਂਕ ਕਰਾਉਂਦੇ ਆ, ਨਾਲੋਂ ਨਾਲ ਬਾਈ ਕੋਲ ਕਬੂਤਰਾਂ ਦੀ ਨੌਲੇਜ ਲਵਾਂਗੇ। ਤੇ ਬਾਈ ਜੀ, ਜਿਹੜੀ ਖਿਡਾਰ ਆ ਤੁਸੀਂ ਕਬੂਤਰਾਂ ਤੇ ਹੁਣ ਵਰਤ ਰਹੇ ਹੋ,
ਹਾਂਜੀ ਹਾਂਜੀ ਬਈ।
ਇਹ ਖਿਡਾਰ ਜਿਹੜੀ ਕਿਹੜੀ ਆ?
ਇਹ ਆਪਣੇ ਡੈਡੀ ਵਾਲੀ ਖਿਡਾਰੀ ਹੈ ਬਈ, ਪਹਿਲਾਂ ਤੋਂ ਆਪਣਾ ਡੈਡੀ ਹੁਣ ਦਾ ਲਾਲ ਗੁੰਮਟੀ ਵਾਲਾ ਗੁਰੂ ਹੈ ਜੀ।
ਠੀਕ ਆ, ਹਾਂਜੀ, ਲਾਲ ਗੁੰਮਟੀ ਵਾਲਾ ਜੀ।
ਹਾਂਜੀ, ਲਾਲ ਗੁੰਮਟੀ ਵਾਲਾ।
ਆ ਲਓ ਬਾਈ ਜੀ, ਬਾਈ ਦੇ ਕਬੂਤਰਾਂ ਦਾ ਤੁਹਾਨੂੰ ਕਰਾ ਰਹੇ ਹਾਂ ਆਪਾਂ ਸ਼ੌਂਕ।
ਇਹ ਵੱਡੀਆਂ ਕਬੂਤਰੀਆਂ ਸਾਰੀਆਂ।
ਫਿਰ ਦੱਸ ਦਈਏ, ਸਾਰੀਆਂ ਵੱਡੀਆਂ ਕਬੂਤਰੀਆਂ ਇਹ ਬਾਈ, ਵੱਡੀਆਂ ਕਬੂਤਰੀਆਂ ਇਹ ਚ ਬਾਈ ਹੁਣਾਂ ਨੇ ਜੋੜੇ ਤੋੜ ਕੇ ਛੱਡੀਆਂ ਹੋਈਆਂ ਨੇ।
ਹਾਂਜੀ ਹਾਂਜੀ, ਬਰੀਡਰ
ਫੇਰ ਤੁਹਾਨੂੰ ਦੱਸ ਦਈਏ, ਖੜੇ ਆ ਅੱਜ ਆਪਾਂ ਗਿੱਲ ਮਾਣੂਕੇ ਬਾਘੇ ਪੁਰਾਣੇ ਦੇ ਲਾਗੇ, ਜ਼ਿਲ੍ਹਾ ਕੋਟਕਪੁਰਾ। ਠੀਕ ਹੈ ਜੀ, ਸਿਰਫ ਸ਼ੌਂਕ ਦੇ ਲਈ ਹੈ ਜੀ ਤੁਹਾਡੇ ਕਬੂਤਰ। ਕੋਈ ਵੀ ਭਰਾ ਸੇਲ ਦੇ ਲਈ ਫੋਨ ਨਾ ਕਰੇ, ਇਹ ਕਬੂਤਰ ਵਿਕਾਊ ਨਹੀਂ ਆ, ਸਿਰਫ ਤੁਹਾਡੇ ਸ਼ੌਂਕ ਦੇ ਲਈ ਆ। ਆਪਾਂ ਦੱਸ ਦਈਏ ਕਿ ਉਰੇ ਆਏ ਸੀ ਹੂਟਰ ਸਿਸਟਮ ਲਗਾਉਣ ਦੇ ਲਈ ਤੇ ਬਾਈ ਦੇ ਕਬੂਤਰ ਵਧੀਆ ਲੱਗੇ, ਵਧੀਆ ਸ਼ੌਂਕ ਆ, ਤੇ ਮੈਂ ਕਿਹਾ ਆਪਾਂ ਵੀਰਾਂ ਦੇ ਨਾਲ ਜਿਹੜਾ ਉਹ ਸਾਂਝਾ ਕਰਦੇ ਆ ਜੀ। ਆਹ ਦੇਖੋ ਬਾਈ, ਇੱਕ ਇੱਕ ਪਰਿੰਦਾ ਜਿਹੜਾ ਦੇਖਣ ਵਾਲਾ ਵੀਰ ਦਾ, ਬਹੁਤ ਹੀ ਚੰਗੇ ਚੰਗੇ ਪੰਛੀ ਨੇ। ਤੇ ਵੀਰੇ ਐਰਕਾ ਕਿੰਨੇ ਕੁ ਬੱਚੇ ਬਣਾ ਲਏ ਆ?
ਹੈਗੇ ਬਈ 50 ਕੁ 60 ਕੁ ਬੱਚੇ ਹੀ ਕਢਾਏ ਆਪਾਂ।
50-60 ਬੱਚੇ ਕਢਾਏ। ਚਲੋ ਵਧੀਆ, ਸਾਂਭ ਵੀ ਇੰਨਿਆਂ ਕੁ ਦੀ ਚੰਗੀ ਹੋ ਜਾਂਦੀ ਆ ਬਾਈ।
ਹਾਂਜੀ ਹਾਂਜੀ ਬਈ।
ਤੇ ਬਾਜ਼ੀਆਂ ਕਿੰਨੀਆਂ ਕੁ ਐਂਟਰੀਆਂ ਕਰਾਈਆਂ ਨੇ?
ਹੈਗੀਆਂ ਬਈ ਘੱਟੋ ਘੱਟ 22 23 ਐਂਟਰੀਆਂ, ਵੱਡੀਆਂ ਬਾਜੀਆਂ ਹੀ ਆ ਬਸ।
22-23 ਐਂਟਰੀਆਂ। ਠੀਕ ਆ, ਠੀਕ ਆ।
ਕਲੱਬ ਵਾਲੀਆਂ ਬਾਜੀਆਂ ਹੀ ਛੱਡਦੇ ਜ਼ਿਆਦਾ ਆਪਾਂ।
ਵੀਰੇ, ਜਿੱਦਾਂ ਤੁਸੀਂ ਕਬੂਤਰ ਛੱਡ ਦਿਓ, ਸਾਂਭ ਦਿਓ, ਜ਼ਿਆਦਾਤਰ ਕਬੂਤਰ ਜਿਹੜੇ ਹੈਗੇ ਆ, ਕੋਈ ਕਹਿੰਦਾ ਆਪਾਂ 1.5 ਤੇ ਸਾਂਭਿਆ ਜਦੋਂ ਗਰਮੀ ਪੈਂਦੀ, ਕੋਈ ਕਹਿੰਦਾ 2 ਤੇ ਤੇ ਕੋਈ 3 ਤੇ।
ਹਾਂਜੀ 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 ਹਾਂਜੀ।
ਤੇ ਤੁਸੀਂ ਵੀ ਇਦਾਂ ਥੋੜੀਆਂ ਗਿਰੀਆਂ ਤੇ ਸਾਂਭਦੇ ਜਾਂ ਤੁਸੀਂ?
ਨਹੀਂ, ਆਪਾਂ ਤਾਂ ਵੀ ਐਵੇਂ ਕਰੀਏ ਦੋ ਤਿੰਨ ਬਦਾਮਾਂ ਤੋਂ ਘੱਟ ਸਾਂਭਦੇ ਨਹੀਂ ਕਬੂਤਰ।
ਅੱਛਾ, ਜਦੋਂ ਚ
ਹਾਂ, ਕਿਉਂਕਿ ਹਾਂ ਜਿੱਦਣ ਮਰਜ਼ੀ ਗਰਮੀ ਹੋਵੇ, ਕਿਉਂਕਿ ਇੱਕ ਅੱਧੇ ਬਦਾਮ ਤੇ ਆਪਾਂ ਸਾਂਭਿਆ ਨਹੀਂ ਕਿਤੇ ਵੀ।
ਅੱਛਾ, ਠੀਕ ਆ।
ਤਿੰਨ ਘੱਟ ਤੋਂ ਆਪਾਂ ਤਿੰਨਾਂ, ਸਾਢੇ ਤਿੰਨਾਂ, ਚਾਰਾਂ ਤੋਂ ਘੱਟ ਦਿੱਤੇ ਨਹੀਂ ਬਦਾਮ।
ਅੱਛਾ, ਤਾਂ ਵੱਧ ਤੋਂ ਵੱਧ ਕਿੰਨੇ ਕੁ ਦੇ ਦਿੰਦੇ ਹੁੰਦੇ?
ਵੱਧ ਤੋਂ ਵੱਧ ਕਦੇ ਕਦੇ ਪੰਜ ਵੀ ਦੇ ਦਿੰਦੇ ਆ।
5 ਵੀ ਦੇ ਦਈਦੇ ਆ।
ਹਾਂ, ਆਪਣੀ ਖੇਡ ਹੀ ਉਹ ਹਿਸਾਬ ਦੀ ਆ।
ਇਹ ਸਾਰਾ ਪਾਣੀ ਦਾ ਹਿਸਾਬ ਕਿਤਾਬ ਹੁੰਦਾ ਹੈ?
ਪਾਣੀ ਦਾ ਹਿਸਾਬ ਕਿਤਾਬ ਆਈ। ਹਾਂਜੀ, ਆਪਣੇ ਡੈਡੀ ਵਰਗੇ ਤਾਂ ਐਂ ਕਰਕੇ ਗਰਮੀ 'ਚ ਵੀ ਬਦਾਮ ਦੇ ਦਿੰਦੇ ਸੀਗੇ ਛੱਡਣ ਲੱਗੇ ਨੂੰ, ਜਿਵੇਂ ਗਰਮੀ ਛੱਡਣ ਲੱਗੇ ਨੂੰ ਆਪਾਂ ਬਦਾਮ ਦੇ ਦਿੰਦੇ ਸੀਗੇ ਆਪਣੇ।
ਅੱਛਾ, ਗਰਮੀ 'ਚ। ਅੱਛਾ
ਹਾਂ, ਆਪਣੇ ਜਿਹੜੇ ਡੈਡੀ ਵਰਗੇ 11 ਸਾਲ ਆਪਣੇ ਡੈਡੀ ਵਰਗਿਆਂ ਨੇ ਘੋੜੀਆਂ ਬਾਜ਼ੀਆਂ ਜਿੱਤੀਆਂ ਲਗਾਤਾਰ, 3 ਸਾਲ ਆਪਾਂ ਜਿੱਤੀ ਬਾਜੀ ਉੱਥੋਂ।
ਅੱਛਾ। ਤੇ ਵੀਰੇ ਪਾਣੀ ਤੇ ਨਹੀਂ ਜਾਂਦੇ ਜਿੱਦਾਂ ਹੁਣ ਬਦਾਮ ਦੇ ਦਿੰਦੇ ਆ?
ਨਾ ਯਾਰ, ਜਮੀ ਜਮੀ ਨਹੀਂ ਜਾਂਦੇ।
ਠੀਕ ਆ, ਠੀਕ।
ਆਪਣੇ ਗਰਮੀ 'ਚ ਬਾਜੀ ਹੋਈ, ਗੁਰਦੇਵ ਸੀਗਾ, ਫੌਜੀ ਸਵੀਰ ਬਾਦਲ ਸੀ, ਹੋਰ ਸੀ, ਬਹੁਤ ਖਿਡਾਰੀ ਆਏ ਵੇ ਸੀਗੇ।
ਹਾਂਜੀ ਹਾਂਜੀ
ਆਪਣੇ ਡੈਡੀ ਵਰਗਿਆਂ ਨੇ ਤੜਕੋ ਤਿੰਨ ਬਦਾਮ ਦੇ ਕੇ ਤੇ 25 30 ਦਾਣੇ ਦੇ ਕੇ ਛੱਡਤੀ ਸੀ ਕਬੂਤਰੀ ਘੋਲ ਕੇ।
ਹਾਂਜੀ। ਘੋਲੀਏ।
ਹਾਂਜੀ, ਤੇ ਸਾਰੀ ਬਾਜੀ ਜਿੱਤ ਕੇ 6 ਵਜੇ ਛਤਰੀ ਤੇ ਬੈਠੀ। ਕਦੇ ਪੁੱਛ ਲਿਓ ਘੋਲੀਏ ਵੱਡੇ ਘੋਲੀਏ ਬਾਜੀ ਜਿਹੜੀ ਹੁੰਦੀ ਹੈ 11 ਹਾੜ ਨੂੰ।
ਸਹੀ ਹੈ, ਠੀਕ। 11 ਹਾੜ ਨੂੰ ਪੱਕੀ ਬਾਜੀ ਆ ਹੈਂ।
ਹਾਂਜੀ, ਪੱਕੀ ਬਾਜੀ। ਹਾਂਜੀ ਹਾਂਜੀ
ਸਹੀ ਹੈ, ਸਹੀ ਆ ਬਾਈ। ਬਾਈ ਪੁਰਾਣੀਆਂ ਜਿਹੜੀਆਂ ਗੱਲਾਂ ਦਰਅਸਲ ਅੰਕਲ ਹੁਣੀ ਥੋੜ੍ਹੇ ਠੀਕ।
ਹਾਂਜੀ, ਕਿਉਂਕਿ ਆਪਣੇ ਕਬੂਤਰ ਹੀ ਉਹ ਆਪਣੇ ਆ ਨਾ, ਪੁਰਾਣੇ ਕਬੂਤਰਾਂ ਦੀ ਨਸਲ ਹੀ ਆ ਆਪਣੇ ਕੋਲ ਜ਼ਿਆਦਾ।
ਠੀਕ ਆ, ਠੀਕ ਆ।
ਹਾਂ, ਜਿਹੜੇ ਡੈਡੀ ਵਰਗੇ ਛੱਡਦੇ ਰਹੇ।
ਬਾਈ ਹੁਣਾਂ ਦੇ ਮੰਨੇ ਦੇ ਡੈਡੀ ਹੁਣੀ ਥੋੜ੍ਹੇ ਠੀਕ ਨਹੀਂ, ਬਿਮਾਰ ਆ, ਨਹੀਂ ਤੇ ਮੈਂ ਉਹਨਾਂ ਦੇ ਨਾਲ ਜ਼ਰੂਰ ਤੁਹਾਡੀ ਗੱਲਬਾਤ ਕਰਾਉਣੀ ਸੀ।
ਤੇ ਆਪਣਾ ਮਕਸਦ ਹੈਗਾ ਸਿਰਫ ਕਿ ਪੁਰਾਣੇ ਖਿਡਾਰੀਆਂ ਬਾਰੇ ਜਾਣਕਾਰੀ ਦੇਣਾ, ਜਿਹੜੇ ਜਿਵੇਂ ਬਾਈ ਹੁਣੀ ਦੱਸ ਰਹੇ ਨੇ ਕਿ ਬਹੁਤ ਪੁਰਾਣੇ Chamkor Manuke ਤੇ ਮੇਘਾ ਮਾਣੂਕੇ ਦੇ ਨਾਂ ਤੇ ਜਿਹੜੀਆਂ ਬਾਜ਼ੀਆਂ ਉੱਡਦੀਆਂ ਸੀ, ਇਸ ਘਰ ਦੇ ਕਬੂਤਰਾਂ ਦੇ ਨਾਲ ਉੱਡਦੀਆਂ ਸੀ ਜੀ।
ਤੇ ਮੇਘਾ ਮਾਣੂ।
ਤੇ ਅੱਜ ਤੁਹਾਨੂੰ ਇਹਨਾਂ ਕਬੂਤਰਾਂ ਦਾ ਆਪਾਂ ਸ਼ੌਂਕ ਕਰਾ ਰਹੇ ਹਾਂ। ਇਹ ਨਰ ਹੈ, ਇਹ ਵੀ ਕਬੂਤਰੀਆਂ ਆ, ਇਹ ਵੀ ਵੱਡੀਆਂ ਹੀ ਆ ਸਾਰੀਆਂ।
ਹਾਂ, ਨਹੀਂ, ਕਬੂਤਰੀਆਂ ਹੀ ਆ ਸਾਰੀਆਂ। ਹਾਂਜੀ, ਵੱਡੀਆਂ। ਹਾਂ ਹਾਂ, ਵੱਡੀਆਂ ਕਬੂਤਰੀਆਂ ਹੀ ਆ।
ਲਓ ਬਾਈ ਦੇਖੋ, ਰੂਹ ਖੁਸ਼ ਕਰਦੇ ਪਰਿੰਦੇ ਆ। ਅੱਜ ਦਾ ਸ਼ੌਂਕ ਵੀ ਸਿਰ ਆਇਆ ਪੂਰਾ। ਬਾਈ ਇੱਕ ਉਹ ਪਿੱਛੇ ਰੱਤੀ ਜੀ ਬੈਠੀ ਆ ਕਬੂਤਰੀ, ਆਹ ਦੇਖੋ ਬਾਈ ਕਬੂਤਰੀ ਦਾ ਰੰਗ, ਔਰ ਇਹ ਵੀ ਬਾਜ਼ੀਆਂ ਜਿੱਤਦੇ ਨੇ ਪੂਰੀਆਂ।
ਹਾਂ, ਉਹ ਵੀ ਪੁਰਾਣੇ ਕਬੂਤਰਾਂ ਦੇ ਡੈਡੀ ਆ। ਹਾਂ ਹਾਂ ਬਈ, ਵਧੀਆ ਵੀ ਆਪਣੇ ਪੁਰਾਣੇ ਕਬੂਤਰਾਂ ਚੋਂ ਹੀ ਆ ਬਈ ਇਹ।
ਇਹ ਪੁਰਾਣੇ ਕਬੂਤਰ ਆ ਬਾਈ, ਪੁਰਾਣੀ ਨਸਲ ਆ। ਜਿਵੇਂ ਬਾਬੇ ਧੰਨੇ ਕੋਲ ਪੁਰਾਣੀ ਸੀ, ਇਦਾਂ ਹੀ ਬਾਈ ਹੁਣਾਂ ਨੇ ਪੁਰਾਣੀ ਦਾਦੇ ਪੜਦਾਦਿਆਂ ਦੇ ਸਮੇਂ ਤੋਂ ਜਿਹੜੀ ਇਹ ਨਸਲ ਜਿਹੜੀ ਉਹ ਚੱਲੀ ਆ ਰਹੀ ਆ।
ਹਾਂਜੀ ਹਾਂਜੀ। ਹਾਂ,
ਦੇਖੋ ਰੰਗ ਕਬੂਤਰੀ ਦਾ।
ਧੰਨੇ ਵਰਗਿਆਂ ਨੇ ਵੀ ਬਾਜ਼ੀਆਂ ਛੱਡੀਆਂ ਮੇਰੇ ਡੈਡੀ ਵਰਗਿਆਂ ਨੇ।
ਅੱਛਾ ਅੱਛਾ,
ਹਾਂਜੀ ਹਾਂਜੀ, ਜਿਹੜਾ ਉਹਨਾਂ ਦਾ ਮੁੰਡਾ ਹੈ ਦੁਨੀ, ਉਹ ਆਪਣੇ ਘਰੇ ਵੀ ਆਇਆ ਪੰਜ ਛੇ ਵਾਰ ਡੈਡੀ ਹੁਣਾਂ ਕੋਲ।
ਹਾਂਜੀ, ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ, ਉਹਨਾਂ ਨਾਲ ਬਹੁਤ ਟਾਈਮ ਦੀ ਲਿਹਾਜ਼ ਆਪਣੀ ਡੈਡੀ ਹੁਣਾਂ ਦੀ।
ਬਾਈ ਹੁਣਾਂ ਨੇ, ਡੈਡੀ ਹੁਣਾਂ ਨੇ ਉਸਤਾਦ ਬਾਬਾ ਧੰਨਾ ਜੀ ਉਹਨਾਂ ਦੇ ਨਾਲ ਵੀ ਬਾਜ਼ੀਆਂ ਛੱਡੀਆਂ ਨੇ, ਜਿਵੇਂ ਦੱਸਦੇ ਨੇ ਜੀ। ਅੱਜ ਤੁਹਾਨੂੰ ਨਸਲਾਂ ਦਿਖਾ ਰਹੇ ਹਾਂ ਆਪਾਂ ਗਿੱਲ ਮਾਣੂਕੇ ਬਾਘੇ ਪੁਰਾਣੇ ਦੇ ਨੇੜੇ। ਬਾਈ ਆ ਇੱਕ ਸ਼ਾਹ ਅੱਖਾਂ ਮੌਜੀ ਬੈਠੀ ਆ ਜਿਹੜੀ, ਇਹ ਕਿਹੜੇ?
ਇਹ ਬਈ ਸਾਈਆਂ ਚੋਂ ਆ।
ਅੱਛਾ, ਇਹ ਸਾਈਂ ਉਸਤਾਦ ਸਾਈਂ ਪੱਖੀ ਵਾਲੇ ਕਬੂਤਰਾਂ ਦੇ ਵਿੱਚੋਂ ਆ ਬਾਈ ਇਹ ਸ਼ਾਹ ਅੱਖੀ।
ਹਾਂਜੀ ਹਾਂ।
ਤੇ ਇਹ ਇੱਕ ਚੀਨਾ ਬੈਠਾ ਹੈ, ਕਾਲਾ ਚੀਨਾ ਜਿਹਾ ਖੱਟੀਆਂ ਦਾ, ਇਹ ਪੁੰਨੂ ਵਾਲਾ।
ਇਹ ਬਈ ਇਹ ਪੁੰਨੂ ਵਾਲਾ ਬਈ, ਇਹ ਪੱਠੀ ਹੈ। ਹਾਂਜੀ।
ਠੀਕ ਆ, ਠੀਕ ਆ। ਦੇਖੋ ਬਾਈ ਕਬੂਤਰ, ਦਿਲ ਖੁਸ਼ ਹੁੰਦਾ ਕਬੂਤਰਾਂ ਨੂੰ ਦੇਖ ਕੇ। ਮੰਨਾ ਵੀਰ ਮਾਣੂਕੇ ਗਾਲੜ ਕਬੂਤਰਾਂ ਦੀ ਨਸਲ ਚੱਲੀ ਸੀ ਇਸ ਘਰ ਤੋਂ। ਇਹ ਸਾਰੀਆਂ ਕਬੂਤਰੀਆਂ ਹੀ ਆ ਨਾ।
ਹਾਂ ਹਾਂ ਬਈ, ਸਾਰੀਆਂ ਕਬੂਤਰੀਆਂ।
ਦੇਖੋ ਬਾਈ ਕਿੰਨੇ ਕਿੰਨੇ ਸੋਹਣੇ ਰੰਗ ਅੱਜ ਤੁਹਾਨੂੰ ਦੇਖਣ ਨੂੰ ਮਿਲਣਗੇ, ਔਰ ਬਾਜ਼ੀਆਂ ਜਿੱਤਣ ਵਾਲੇ ਕਬੂਤਰੀਆਂ ਕਬੂਤਰ ਨੇ ਇਹ। ਦੇਖੋ ਡੱਬੀ ਵੀ ਕਿੰਨੀ ਸੋਹਣੀ ਆ ਪਿੱਛੇ ਸ਼ਾਹ ਅੱਖੀ, ਤੇ ਇੱਕ ਡੱਬੀ ਦਾ ਰੰਗ ਇਹ ਦੇਖੋ, ਇਹ ਵੀ ਵੱਖਰਾ ਹੀ ਰੰਗ ਆ। ਇਹ ਦੇਖੋ ਕਿੰਨੀ ਸੁਨੱਖੀ ਆ। ਮੋਗੇ ਜ਼ਿਲ੍ਹੇ ਦਾ ਇਹ ਪਿੰਡ ਆ ਜੀ ਗਿੱਲ ਮਾਣੂਕੇ, ਨਿਹਾਲ ਸਿੰਘ ਦੇ ਨੇੜੇ ਹੀ ਪੈ ਜਾਂਦਾ ਆ। ਨਸਲਾਂ ਜਿਹੜੀਆਂ ਬਾਈ ਹੁਣਾਂ ਦੇ ਕੋਲ ਇੱਕ ਤੋਂ ਇੱਕ ਨੇ ਜੀ। ਬਾਈ ਹੁਣ ਕਿੰਨੇ ਕੁ ਕਬੂਤਰ ਆਪਣੇ ਕੱਢ ਲਏ ਆਪਾਂ ਉਡਾਉਣ ਵਾਸਤੇ?
ਬਈ ਕੱਢੇ ਹੋਏ ਦੋ ਤਿੰਨ ਹੀ ਕੱਢੇ ਅਜੇ ਤਾਂ, ਮੌਸਮ ਖਰਾਬ ਕਰਕੇ ਨਹੀਂ ਕੱਢੇ ਬਈ ਯਾਰ।
ਅਜੇ ਦੋ ਤਿੰਨ ਹੀ ਕੱਢਿਆ। ਤੇ ਬਹਿਰੀ ਬੂਰੀ ਕਿੱਦਾਂ?
ਨਹੀਂ, ਬਹਿਰੀ ਨਹੀਂ ਪਈ ਯਾਰ ਕੀ ਜਮਾਂ ਹੀ ਆ।
ਬਹਿਰੀ ਨਹੀਂ ਪਈ, ਬੱਚੇ ਤਾਂ ਬਾਈ ਇਸ ਏਰੀਆ ਦੇ ਵਿੱਚ ਬਹੁਤ ਘੱਟ ਬਹਿਰੀ ਪੈਂਦੀ ਆ।
ਹਾਂ ਹਾਂ।
ਬਾਈ ਇੱਕ ਆਹ ਬੈਠੀ ਆ ਕਬੂਤਰੀ, ਆਹ ਲਾਲ ਜੀ ਪੂਛ ਦੀ।
ਹਾਂ ਬਈ, ਇਹ ਆਪਣੀ ਫਰਿੱਜ ਜਿੱਤੀ ਬਈ 1,65,000 ਰੁਪਏ ਦੇ ਇੱਕ ਫਰਿੱਜ ਵੱਡੇ ਘੋਲੀਓਂ।
ਲਓ ਜੀ, ਆ ਵੱਡੇ ਘੋਲੀਏ ਤੋਂ ਫਰਿੱਜ ਜੇਤੂ ਕਬੂਤਰੀ ਆ, 1,65,000 ਰੁਪਈਆ ਤੇ ਫਰਿੱਜ ਜਿੱਤੀ ਆ ਇਸ ਕਬੂਤਰੀ ਨੇ। ਬਾਈ ਫੜਿਓ ਕਬੂਤਰੀ ਜਰਾ ਦਿਖਾਈਏ ਆਪਾਂ।
ਇਹ ਲਓ ਵੀ ਮਿੱਤਰੋ, ਕਬੂਤਰੀ ਦਾ ਕਰਾਉਂਦੇ ਆ ਤੁਹਾਨੂੰ ਆਪਾਂ ਸ਼ੌਂਕ। ਦੇਖੋ ਕਬੂਤਰੀ ਚਿੱਟੀਆਂ ਅੱਖਾਂ ਦੀ। ਤੇ ਇਹ ਕਿਹੜੀ ਨਸਲ ਆ ਜੀ?
ਇਹ ਆਪਣੇ ਬਾਪੂ ਦੇ ਕਬੂਤਰਾਂ ਚੋਂ ਹੀ ਆ ਬਈ।
ਇੱਕ ਮਿੰਟ।
ਇਹਦਾ ਪਿਓ ਰੱਤਾ ਫਿਰਦਾ ਥੱਲੇ। ਹਾਂ, ਪਿਓ ਰੱਤਾ, ਹਾਂ ਘਰ ਦੀ, ਹਾਂ ਪਿਓ ਰੱਤਾ ਏ।
ਅੱਛਾ, ਇਹਦਾ ਘਰ ਦੀ ਹੈ ਬਰੀਡ ਹੈ। ਦੇਖੋ ਬਾਈ, ਲਾਲ ਚਿੱਟੀ ਲਾਲ ਅੱਖ ਹੈ ਇਹਦੀ ਤੇ ਬਹੁਤ ਹੀ ਸੁਨੱਖੀ ਕਬੂਤਰੀ। ਪਰ ਵੀ ਦਿਖਾਓ ਇਹਦੇ ਵੀਰੇ।
ਹੂੰ
ਦੇਖੋ ਪਰ ਕਬੂਤਰੀ ਦੇ, ਸੋਹਣਾ ਪਰਿੰਦਾ ਜੀ, ਸਹੀ ਆ।
ਹੂੰ।
ਛੱਡ ਦਿਓ ਜੀ।
ਆਹ ਕਬੂਤਰੀ ਆਪਣੀ ਬੈਰੋ ਕੀ ਛੱਡੀ ਸੀਗੀ।
ਆ ਲਓ ਬੈਰੋਂ ਕੇ,
ਹਾਂ, ਸੰਦੀਪ ਨੱਥੋ ਕੇ ਨਾਂ ਤੇ ਛੱਡੀ ਸੀ।
ਬੈਰੋਂ ਕੇ।
ਹਾਂ।
ਦੇਖੋ ਅੱਖ ਕਬੂਤਰੀ ਦੀ ਬਾਈ।
ਹੂੰ। ਇਹ ਦੋਵਾਂ ਨੇ ਸਾਂਝੀ ਹੋਈ ਸੀਗੀ।
ਠੀਕ ਆ,
ਹਾਂ, 90 ਕਬੂਤਰ ਉੱਡੇ ਸੀਗੇ।
ਸਹੀ ਆ।
ਹੂੰ।
90 ਦੇ ਵਿੱਚੋਂ ਦੋਵਾਂ ਕਬੂਤਰਾਂ 'ਚ ਸਾਂਝੀ ਹੋਈ ਆ।
ਵੈਰੋ ਕੇ ਪਿੰਡ ਤੋਂ ਸੰਦੀਪ ਨੱਥੋ ਕੇ ਨਾਂ ਤੇ ਕਬੂਤਰੀ ਸੀ।
ਸੰਦੀਪ ਨੱਥੂ ਕੇ ਨਾਂ ਤੇ ਉੱਡੀ ਸੀ ਜੀ। ਬਹੁਤ ਹੀ ਸਹੀ ਆ, ਸਹੀ ਆ, ਬਹੁਤ ਹੀ ਵਧੀਆ ਵੀਰੇ।
ਹਾਂ, ਕਾਲਾ ਕੰਡ ਸੀ, ਕਾਲੀ ਟੋਰੀ ਸੀ ਇਹਦੀ। ਹਾਂ।
ਦੇਖੋ ਪਰ ਵੀ ਕਬੂਤਰੀ ਦੇ।
ਉਦੋਂ ਮੁੜ ਕੇ ਨਹੀਂ ਛੱਡੀ ਆਪਾਂ ਨੇ।
ਰੋਕ ਲਈ ਫਿਰ ਹੈਂ, ਸਹੀ ਆ।
ਹਾਂਜੀ ਹਾਂਜੀ।
ਇਹ ਲਓ ਵੀ ਮਿੱਤਰੋ, ਇਹ ਆ ਕਬੂਤਰੀਆਂ ਤੇ ਤੁਹਾਨੂੰ ਆਪਾਂ ਨਰਾਂ ਦਾ ਵੀ ਸ਼ੌਂਕ ਕਰਾਉਂਦੇ ਆ ਬਾਈ ਦੇ ਕਬੂਤਰਾਂ ਦਾ। ਬਹੁਤ ਹੀ ਵਧੀਆ ਵਧੀਆ ਪਰਿੰਦੇ ਨੇ। ਫੇਰ ਤੁਹਾਨੂੰ ਇੱਕ ਵਾਰ ਦੱਸ ਦਈਏ, ਵੀਰ ਹੁਣਾਂ ਦੇ ਕੋਲ ਰੂਹ ਖੁਸ਼ ਹੁੰਦੀ ਆ ਪਰਿੰਦੇ ਦੇਖ ਕੇ। ਇਹ ਲਓ ਬਾਈ ਜੀ, ਇੱਕ ਖੁੱਡੇ ਦੇ ਵਿੱਚ ਬਾਈ ਹੁਣਾਂ ਨੇ ਇੱਕੋ ਹੀ ਜੋੜਾ ਛੱਡਿਆ ਆ, ਬਾਕੀ ਜੋੜੇ ਤੋੜ ਦਿੱਤੇ ਆ। ਆਹ ਹੈ ਡੱਬਾ ਕਬੂਤਰ, ਸ਼ਾਹ ਅੱਖਾਂ। ਬੱਚੇ ਇਹਨੇ ਕੱਢੇ ਹੋਏ ਨਿੱਕੇ ਨਿੱਕੇ ਦੋ ਬੱਚੇ। ਇਹ ਲਓ ਵੀ ਮਿੱਤਰੋ, ਹਜੇ ਤੱਕ 2-3 ਦਿਨ ਦੇ ਹੀ ਲੱਗਦੇ ਆ। ਤੇ ਆਹ ਦੋ ਬੱਚੇ ਇਹ ਚ ਹੋਰ ਆ ਬਾਈ, ਇਹ ਹੋਰ ਜੋੜੇ ਦੇ ਆ ਕਿਸੇ ਨੇ?
ਨਹੀਂ ਨਹੀਂ, ਇਹਦੀ ਪਹਿਲਾਂ ਵਾਲੀ ਝੋਲੀ ਦੀ।
ਅੱਛਾ, ਪਹਿਲਾਂ ਵਾਲੀ ਝੋਲੀ ਦੇ ਇਹਨਾਂ ਨੇ ਚਿੱਟੇ ਕੱਢਿਆ ਤੇ ਦੁਬਾਰਾ ਫੇਰ ਕੱਢ ਦਿੱਤੇ ਆ ਬਾਈ।
ਹਾਂਜੀ ਹਾਂਜੀ।
ਤੇ ਆਹ ਹੈ ਕਬੂਤਰੀ ਉੱਪਰ ਖੱਟੀਆਂ ਅੱਖਾਂ ਦੀ, ਕਾਲੀ ਨੋਕ ਦੀ। ਕਰੋ ਸ਼ੌਂਕ, ਬਹੁਤ ਹੀ ਵਧੀਆ ਸ਼ਾਨਦਾਰ ਕਬੂਤਰੀ ਆ। ਇਹ ਲਓ ਵੀ ਮਿੱਤਰੋ, ਬਾਕੀ ਵੀਰ ਹੋਣਾਂ ਨੇ ਬਹੁਤ ਹੀ ਵਧੀਆ ਸ਼ੌਂਕ ਕੀਤਾ ਹੋਇਆ, ਪਿੰਜਰੇ 'ਚ ਵੀ ਪਾਏ ਹੋਏ ਆ ਕਬੂਤਰ ਉੱਪਰ ਤੇ ਪੀਲੇ ਰੰਗ ਦੀਆਂ ਲਾਈਆਂ ਹੋਈਆਂ ਛਤਰੀਆਂ ਤੇ ਕੰਨੀਆਂ ਤੇ ਪਾਇਆ ਹੋਇਆ ਡੱਬ। ਤੇ ਦੋ ਖੁੱਡੇ ਬਾਈ ਦੇ ਆ ਬਾਈ, ਖੁੱਡਾ ਇੱਕ ਥੱਲੇ ਵੀ ਹੈਗਾ ਆ। ਐ ਕਰੋ ਇਹਨਾਂ ਕਬੂਤਰਾਂ ਦਾ ਸ਼ੌਂਕ।
ਇਹ ਉੱਡਣ ਵਾਲੀਆਂ ਆਹ ਤੇ ਆਹ ਹਰੀ ਤਿੱਤਰ ਨੂੰ ਕਬੂਤਰੀ ਆਪਣੀ।
ਐ ਲਓ ਬਾਈ।
ਇਹ ਤਿੱਤਰ ਛੱਡੀ ਸੀ ਯਾਰ ਕੀ।
ਅੱਛਾ, ਇਹ ਤਿੱਸਰ ਚ ਹਰ ਗਈ ਹੈ।
ਹਾਂ ਹਾਂ
4 ਵਜੇ ਬਾਈ ਸ਼ਾਮ ਨੂੰ ਇਹ ਕਬੂਤਰੀ ਬਾਈ ਹੁਣੀ ਦੱਸਦੇ ਨੇ ਕਿ ਬੈਠ ਗਈ, ਤਿੱਸਰ ਛੱਡੀ ਸੀ।
ਹਾਂ ਹਾਂ, ਬੀਲੇ ਵਾਲੇ ਬਈ।
ਵਿਲੇ ਵਾਲੇ, ਵਿਲੇ ਵਾਲੇ। ਆਹ ਮੋਹਰਾਂ ਵੀ ਲੱਗੀਆਂ ਪਈਆਂ ਨੇ ਹਲੇ ਤੱਕ ਬਾਈ।
ਹੂੰ
ਆਹ ਇੱਕ ਮੋਢੇ ਤੇ ਵੀ ਲੱਗੀ ਪਈ ਹੈ ਜੀ, ਇਹ ਦੇਖ ਲਓ।
ਹੂੰ। ਲਾਏ ਦਾ ਖੰਭ ਟੁੱਟਿਆ ਵਾ ਸੀ ਇੱਕ, ਇੱਥੋਂ ਫੈਵੀਕਵਿਕ ਨਾਲ ਜੋੜਿਆ ਸੀ, ਤਾਂ ਹੀ ਉੱਡੀ ਹੁਣ।
ਅੱਛਾ ਅੱਛਾ, ਫੈਵੀਕਵਿਕ ਬਣਾ ਖੰਭ ਜੋੜ ਕੇ ਉਡਾਈ ਆ ਬਾਈ।
ਹਾਂ ਹਾਂ।
ਇਹ ਸਾਰੀਆਂ ਉੱਡਣ ਵਾਲੀਆਂ।
ਇਹ ਉੱਡਣ ਵਾਲੀਆਂ ਕਬੂਤਰੀਆਂ ਬਾਈ, ਕਰ ਲਓ ਸ਼ੌਂਕ ਮੇਰੇ ਵੀਰ। ਬਾਈ ਹੁਣਾਂ ਨੇ ਸਪੈਸ਼ਲ ਜਿਹੜੇ ਪੈਚ ਬਣਾਏ ਨੇ, ਲੱਕੜ ਦੇ ਬਣਾਏ ਹੋਏ ਨੇ ਜਿੰਨੇ ਵੀ ਆ। ਬਹੁਤ ਹੀ ਵਧੀਆ ਸ਼ੌਂਕ ਆ ਬਾਈ ਹੁਣਾਂ ਦਾ। ਫਿਰ ਨੋਟ ਕਰਿਓ ਬਾਈ, ਸਿਰਫ ਤੁਹਾਡੇ ਸ਼ੌਂਕ ਦੇ ਲਈ ਨੇ ਕਬੂਤਰ, ਇਹ ਸੇਲ ਨਹੀਂ ਹੈਗੇ। ਮੇਰਾ ਵੀਰ ਕੋਈ ਵੀ ਸੇਲ ਵਾਸਤੇ ਫੋਨ ਨਾ ਕਰੇ। ਕਰੋ ਸ਼ੌਂਕ ਬਾਈ। ਗਿੱਲ ਮਾਣੂਕੇ, ਬਾਘੇ ਪੁਰਾਣੇ ਦੇ ਨੇੜੇ। ਬਾਕੀ ਮਿੱਤਰੋ ਕਿੱਦਾਂ ਦਾ ਲੱਗਦਾ ਸ਼ੌਂਕ ਜ਼ਰੂਰ ਦੱਸਣਾ ਜੀ। ਦੇਖੋ ਇਹ ਬਾਈ ਇਹਨੇ ਡਾਈ ਲਾਈ ਹੋਈ ਆ ਗਰਦਨ ਤੇ?
ਨਹੀਂ, ਡਾਈ ਨਹੀਂ ਹਜੇ ਤਾਂ, ਕੱਢਣੀ ਹੈ ਹਜੇ ਤਾਂ ਬਾਹਰ।
ਅੱਛਾ, ਨਹੀਂ ਇਹਦੇ ਗਲੇ ਤੇ ਆ ਜਿਹੜੀ ਉਹ ਪੱਥਰ ਡਾਈ ਆ?
ਹਾਂ ਹਾਂ ਹਾਂ, ਪੱਥਰ ਡਾਈ, ਪੱਥਰ ਡਾਈ।
ਪੱਥਰ ਡਾਈ ਆ, ਠੀਕ ਆ, ਠੀਕ,
ਹਾਂਜੀ, ਇਹਦਾ ਰੰਗ ਲਾਤਾ ਪਹਿਲਾਂ, ਹੁਣ ਕੱਢਾਂਗੇ ਬਾਹਰ ਬਸ।
ਸਹੀ ਹੈ, ਸਹੀ ਹੈ ਵੀਰੇ।
ਹਾਂ, ਹੁਣ ਇਹ ਕਲੱਬ ਵਾਲੀਆਂ ਬਾਜ਼ੀਆਂ ਨਾ ਐਂਟਰੀ ਵਾਲੀਆਂ, ਉਹ ਛੱਡਾਂਗੇ ਬਸ।
ਬਹੁਤ ਹੀ ਵਧੀਆ ਸ਼ਾਨਦਾਰ ਪਰਿੰਦੇ, ਅੱਖਾਂ 'ਚ ਟੀਰ ਪੈਂਦੇ ਨੇ ਕਈਆਂ ਦੇ।
ਤਾਂ ਨਿਕਲਦਾ ਇੱਕ ਨੂੰ ਬਹੁਤ ਦਾ ਤਿੱਸਰ ਉੱਡਿਆ।
ਮੇਰੇ ਕੁੰਡੀ ਲਾ ਦਿਓ ਇੱਧਰ। ਇਹ ਨਰ ਹੈ ਜੀ, ਇਹ ਹੈ ਜੀ ਨਰ ਉੱਡਣ ਵਾਲੇ।
ਇਹ ਨਰ ਹੈ ਜੀ।
ਖੁੱਡੇ ਬੜੇ ਖੁੱਲੇ ਖੁੱਲੇ ਬਾਈ ਨੇ ਬਣਾਏ ਨੇ। ਤੇ ਉੱਪਰ ਬਾਈ ਇਹਦੇ ਸਲੇਟਾਂ ਪਾਈਆਂ ਹੋਈਆਂ, ਟੈਲ ਬੱਤਾ ਸੀਮੈਂਟ ਵਾਲਾ ਆ ਹੈ।
ਹਾਂ, ਟਾਇਲ ਪੱਤਾ ਪਾਇਆ ਜੀ ਸੀਮੈਂਟ ਵਾਲਾ। ਹਾਂਜੀ ਹਾਂਜੀ।
ਇਹ ਲੰਬੀ ਕਿੰਨੀ ਹੁੰਦੀ ਆ ਜਿਹੜੀ ਉੱਪਰ ਪਾਈ ਆ?
ਇਹ ਤੇ ਯਾਰ ਮੈਨੂੰ ਤਾਂ ਦੋ ਬਾਈ ਪਤਾ ਨਹੀਂ ਯਾਰ, ਸ਼ਾਇਦ ਉਹ ਲਾਲ ਸਲੇਟਾਂ ਪਾਈਆਂ, ਇਹ ਟਾਇਲ ਪੱਤਾ ਪਾਇਆ।
ਆਇਆ। ਅੱਛਾ ਅੱਛਾ, ਠੀਕ ਆ, ਠੀਕ ਆ ਜੀ। ਇਹ ਲਓ ਪਏ ਮਿੱਤਰੋ, ਕਰੋ ਸ਼ੌਂਕ। ਇਹ ਨੇ ਨਰ ਜਿਹੜੇ ਇਸ ਸਾਲ ਬਾਜ਼ੀਆਂ ਉੱਡਣਗੇ, 2024 ਦੇ ਵਿੱਚ ਬਾਜ਼ੀਆਂ ਉੱਡਣ ਲਈ ਤਿਆਰ। ਬਹੁਤ ਹੀ ਵਧੀਆ। ਆ ਲਓ ਬਾਈ। ਬਾਈ ਗਾਲੜ ਕਬੂਤਰ ਜਿਹੜਾ ਸੀ ਦਿਖਾਇਆ ਨਹੀਂ ਤੁਸੀਂ, ਥੱਲੇ ਫਿਰਦਾ ਆ।
ਉਹ ਥੱਲੇ ਫਿਰਦਾ ਜੀ ਆਪਣਾ। ਹਾਂ ਹਾਂ, ਥੱਲੇ।
ਬਾਈ ਤੁਹਾਨੂੰ ਗਾਲੜ ਕਬੂਤਰ ਵੀ ਦਿਖਾਣੇ ਆ। ਅਸਲ ਗਾਲੜ ਆ ਜਿਹੜਾ ਬਾਈ ਹੁਣਾਂ ਦੇ ਕੋਲ ਪਏ ਹੋਏ ਨੇ, ਉਹਨਾਂ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ ਜੀ। ਬਹੁਤ ਹੀ ਵਧੀਆ ਸ਼ੌਂਕ ਬਾਈ ਹੁਣਾਂ ਦਾ। ਇਹ ਉੱਡਣ ਵਾਲੇ ਨਰ ਨੇ।
ਥੋੜਾ ਆਪਾਂ ਦੇ ਵੀ ਦਿੰਦੇ ਨਾ ਹੁਣ, ਜਿਵੇਂ ਆਪਣਾ ਮੰਮੂ ਆ ਮੁੰਡਾ, ਇਹਨੂੰ ਵੀ ਦੇਤਾ ਜੀ ਆਪਾਂ ਬੱਚਾ ਹੁੰਦਾ ਜਿਹੜਾ ਬਰਮੀ ਛੱਡਿਆ ਤਿੱਸਰ ਨੂੰ, ਇਹਨੂੰ ਆਪਾਂ ਬੱਚਾ ਦਿੱਤਾ ਸੀਗਾ ਘਰੋਂ, ਠੀਕ ਦਾ ਬੱਚਾ, ਉਹ ਤਿੱਸਰ ਉੱਡਿਆ ਤੈਨੂੰ ਮੰਮੂ।
ਹਾਂਜੀ ਹਾਂਜੀ, ਅੱਛਾ ਠੀਕ ਆ। ਤੀਸਰੇ ਹਿੱਸੇ 'ਚ ਆ ਗਿਆ ਸੀ ਉਹ ਵੀ।
ਹਾਂ ਹਾਂ ਹਾਂ, 6:30 ਵਜੇ ਬੈਠਾ ਛਤਰੀ ਤੇ ਤਿੱਸਰ ਨੂੰ।
ਠੀਕ ਆ, ਬਰਮੀ।
ਇਹ ਗੁਰਮੁਖ ਮਾਣੂਕੇ, ਜਿਹੜਾ ਦੂਜੇ ਮਾਣੂਕੇ ਪਿੰਡ ਆ, ਉਹਨੂੰ ਦਿੱਤਾ ਜੀ ਡੌਨ ਨੂੰ ਆਪਾਂ।
ਠੀਕ ਆ, ਸਹੀ ਆ।
ਹਾਂ,
ਬਹੁਤ ਹੀ ਵਧੀਆ ਸ਼ੌਂਕ ਬਾਈ ਹੁਣਾਂ ਦਾ। ਤੇ ਸ਼ੌਂਕ ਕਰਾਉਂਦੇ ਬਾਈ ਦੇ ਕੁਝ ਵੱਡੇ ਜੋੜੇ ਜਿਹੜੇ ਨੀਚੇ ਲਾਏ ਹੋਏ ਨੇ, ਉਹਨਾਂ ਦਾ ਵੀ ਤੁਹਾਨੂੰ ਬਾਈ ਜੀ।
ਇਹ ਹੈ ਜੀ ਬਾਈ ਹੁਣਾਂ ਦਾ ਵੱਡੇ ਕਬੂਤਰਾਂ ਵਾਲਾ ਖੁੱਡਾ ਤੇ ਇਹਦੇ ਵਿੱਚ ਨੇ ਜੋੜਿਆਂ ਵਾਲੇ ਸਾਰੇ ਕਬੂਤਰ। ਆ ਜਾਓ ਬਾਈ ਅੰਦਰ ਹੀ। ਲਓ ਮਿੱਤਰੋ, ਤੇ ਦੇਖੋ ਮਿੱਟੀ ਦੇ ਖਾਨੇ ਬਣਾਏ ਹੋਏ ਨੇ, ਵਿੱਚ ਲਾਈਆਂ ਹੋਈਆਂ ਫੱਟੀਆਂ।
ਆਹ ਲੈ ਗਾਲੜ ਕਬੂਤਰ,
ਆ ਲਓ ਬਾਈ ਜੀ ਗਾਲੜ ਦੇਖ ਲਓ, ਵੱਡਾ ਗਾਲੜ, ਪੀਲੀਆਂ ਅੱਖਾਂ ਨੇ ਇਸ ਕਬੂਤਰ ਦੀਆਂ, ਬਹੁਤ ਹੀ ਸ਼ਾਨਦਾਰ।
ਇਹ ਪੁਰਾਣਾ ਕਬੂਤਰ ਆ ਜੀ ਆਪਣਾ ਬੁੱਢਾ।
ਕਿੰਨਾ ਕੁ ਉਮਰ ਹੋ ਗਈ ਹੋਊਗੀ ਇਹਦੀ?
ਵਾਹਵਾ ਉਮਰ ਹੋ ਗਈ ਹੋਊਗੀ, ਮੈਨੂੰ ਲੱਗਦਾ ਹੋ ਗਈ ਹੋਊਗੀ ਯਾਰ 16-17 ਸਾਲ ਦਾ।
ਠੀਕ ਹੈ ਜੀ, ਸਹੀ ਆ ਬਾਈ।
ਹਾਂਜੀ ਹਾਂ, ਆਹ ਇਹਦਾ ਪੁੱਤ ਆ ਜਿਹੜੀ ਫਰਿੱਜ ਜਿੱਤੀ ਆ, ਆਹ ਉਹਦਾ ਪਿਓ ਆ ਜੀ
ਅੱਛਾ, ਜਿਹੜੀ ਕਬੂਤਰੀ ਉੱਪਰ ਦਿਖਾਈ ਆ 1,65,000।
ਜਿਹੜੀ। ਹਾਂ ਹਾਂਜੀ, ਜਿਹੜੀ ਫਰਿੱਜ ਜਿੱਤੀ ਉਹ ਆਹ ਕਬੂਤਰ ਦੀ ਧੀ ਆ।
ਆਹ ਦੇਖੋ ਬਾਈ, ਨੋਕ ਦੇਖੋ ਇਹਦੀ ਕਬੂਤਰ ਦੀ ਕਿੰਨੀ ਛੋਟੀ ਜਿਹੀ ਆ, ਹੋਰ ਹੀ ਤਰ੍ਹਾਂ ਦੇ ਨਾਲ ਤੋਤੇ ਆ।
ਹਾਂਜੀ ਹਾਂਜੀ, ਤੋਤੇ ਨੱਕਾ ਜੀ ਇਹ। ਹੱਡੀ ਵੀ ਇਹਦੀ ਵਿੰਗੀ ਆ, ਥੱਲੋਂ ਹੱਡੀ ਵੀ ਵਿੰਗੀ ਇਹਦੀ।
ਆਹ ਦੇਖੋ ਬਾਈ। ਅੱਛਾ ਆਹੋ ਓਏ, ਹਾਂ ਬਾਈ ਸੱਚੀ ਹੱਡੀ ਦੇ ਵਿੱਚ ਵੀ ਜਿੱਦਾਂ ਗੈਪ ਹੁੰਦਾ ਇਹਦੇ ਹੈਂ।
ਹਾਂਜੀ ਹਾਂ ਹਾਂ ਹਾਂ, ਹੱਡੀ ਵੀ ਵਿੰਗੀ ਆ ਜੀ ਇਹਦੀ।
ਦੇਖੋ ਬਾਈ ਕਬੂਤਰ ਦੀ ਅੱਖ,
ਇਹ ਜਮਾਂਦਰੂ ਹੀ ਆ ਜੀ।
ਕੱਚੀਆਂ ਪੀਲੀਆਂ ਅੱਖਾਂ ਤੇ ਨੋਕ ਦੇਖ ਲਓ ਸਪੈਸ਼ਲ ਹੀ ਕਬੂਤਰ ਦੀ ਬਾਈ।
ਹਾਂਜੀ
ਵਾਕਿਆ ਹੀ ਆ ਯਾਰ, ਤੋਤਿਆਂ ਵਾਂਗੂ ਨੋਕ ਆ।
ਹਾਂਜੀ, ਉਹ ਬੁੱਢਾ ਕਬੂਤਰ ਆਪਣਾ ਲਾਲ ਚੀਨਾ 18-19 ਸਾਲ ਦਾ ਬਾਪੂ ਡੈਡੀ ਹੋਣਾ ਦੇ।
ਆ ਲਓ ਜੀ, ਪੁਰਾਣੀ ਬਲੱਡ ਲਾਈਨ ਜਿਸ ਕਬੂਤਰ ਦੀ ਚੱਲ ਰਹੀ ਆ ਉਹ ਇਹ ਕਬੂਤਰ ਹੈ ਜੀ। ਆਹ ਸ਼ੌਂਕ ਕਰ ਲਓ ਗਾਲੜ ਦਾ। ਗਾਲੜ ਗਾਲੜ ਬਾਈ ਕਰਦੇ ਹੀ ਸਾਰੀ ਦੁਨੀਆ ਆ, ਪਰ ਦੇਖਣ ਨੂੰ ਕਿਤੇ ਕਿਤੇ ਓਰੀਜਨਲ ਨਸਲਾਂ ਜਿਹੜੀਆਂ ਉਹ ਮਿਲਦੀਆਂ ਨੇ।
ਹਾਂ, ਆ ਵੀ ਗਾਲੜਾਂ 'ਚ ਹੀ ਆ ਜਾਂਦੇ ਉਹ।
ਠੀਕ ਆ ਜੀ,
ਇਹ ਵੱਡੇ ਕਬੂਤਰ ਆ ਦੋਨੇ, ਇਹ ਬਾਪੂ ਦੇ ਆਪਣੇ ਪੁਰਾਣੇ ਕਬੂਤਰ ਹੀ ਆ ਬੁੱਢੇ।
ਠੀਕ ਆ ਜੀ। ਆਹ ਲਓ ਜੀ, ਇਹ ਲਾਲ ਚੀਨੀ ਨਸਲ ਜਿਵੇਂ ਧੰਨੇ ਬਾਬੇ ਕੋਲ ਪੁਰਾਣੀ ਚੱਲਦੀ ਆਈ ਆ ਨਾ, ਅੱਖਾਂ 'ਚ ਟੀਰ ਆ ਇਹਦੇ, ਤੇ ਇਵੇਂ ਬਾਈ ਉਹਨਾਂ ਨੇ Manuke ਗਿੱਲ ਦੇ ਵਿੱਚ ਵੀ ਨਸਲਾਂ ਜਿਹੜੀਆਂ ਸਾਂਭੀਆਂ ਹੋਈਆਂ ਨੇ ਜੀ।
ਹਾਂਜੀ, ਇਹ ਪੁਰਾਣੇ ਕਬੂਤਰ ਆ ਜੀ।
ਬਹੁਤ ਹੀ ਵਧੀਆ ਸ਼ਾਨਦਾਰ ਬਾਈ, ਕਿਆ ਬਾਤ ਆ ਬਾਈ। ਦੇਖੋ ਲਾਲ ਚੀਨੇ ਜਿਆਦੇ।
ਆਹ ਰੱਤੇ ਵੀ ਜਿੰਨੇ ਫਿਰਦੇ ਆ, ਇਹ ਸਾਰੇ ਆਪਣੇ ਪੁਰਾਣੇ ਕਬੂਤਰ ਆ ਬਾਪੂ ਹੁਣਾਂ ਦੇ।
ਹਾਂਜੀ, ਇਹ ਲਾਲ ਚੀਨੇ ਰੱਤੇ ਕੱਢ ਦਿੰਦੇ ਆ, ਇਹੀ ਇਹਨਾਂ ਚੋਂ ਰੱਤੇ ਬਣ ਜਾਂਦੇ ਆ।
ਹਾਂ, ਲਾਲ ਚੀਨਾ, ਹਾਂ ਰੱਤੇ ਹੀ ਕੱਢਦੇ ਜੀ। ਹਾਂ ਹਾਂ, ਇਹਨਾਂ 'ਚ ਹੀ ਬਣ ਜਾਂਦੇ ਜੀ।
ਸਹੀ ਹੈ, ਸਹੀ ਆ ਬਾਈ।
ਆਹ ਕਬੂਤਰ ਆਪਣਾ ਬੁੱਗੀਪੁਰੇ ਉੱਡੇ ਜੀ, 100 ਜਦੋਂ 95 ਕਬੂਤਰ ਉੱਡੇ ਆ, ਜਦੋਂ ਜੀਤ ਗਣਾ ਇੱਕ ਪਾਸੇ ਜੀਤ ਗਏ ਸੀਗੇ, ਪਹਿਲੇ ਨੰਬਰ ਤੇ ਜੀਤ ਕੇ ਆਇਆ ਸੀਗਾ, ਦੂਜੇ ਨੰਬਰ ਤੇ ਆਪਣਾ ਆਇਆ ਸੀ ਬੁੱਗੀਪੁਰੇ ਬਾਜੀ, 195 ਕਬੂਤਰ ਉੱਡੇ ਸੀ।
ਹਾਂਜੀ, ਅੱਛਾ, ਆਹ ਕਬੂਤਰ, ਆਹ ਕਬੂਤਰ ਹੀ।
ਹਾਂ, ਇਹ ਕਬੂਤਰ ਸੀ।
ਆਹ ਲਓ ਬਾਈ, ਬੁੱਗੀਪੁਰੇ ਤੋਂ ਦੂਜੇ ਨੰਬਰ ਤੇ ਆਇਆ ਸੀ 195 ਕਬੂਤਰਾਂ ਚੋਂ। ਬਦਾਮੀ ਨੋਕ ਦਾ ਕਬੂਤਰ ਆ, ਖੱਟੀਆਂ ਅੱਖਾਂ ਨੇ, ਬਹੁਤ ਹੀ ਸ਼ਾਨਦਾਰ। ਸਹੀ ਆ ਬਾਈ। ਦੇਖੋ ਬਾਈ ਕਿੰਨੀਆਂ ਕਿੰਨੀਆਂ ਚੰਗੀਆਂ ਨਸਲਾਂ। ਤੇ ਬਾਈ ਇੱਕ ਕਹਿੰਦੇ ਨਾ ਕਾਕੇ ਕਿਲੇ ਵਾਲੇ ਜਿਹੜੇ ਹੈਗੇ ਆ ਉਹੀ ਡੱਬੇ ਕੱਢਦੇ ਆ, ਤੇ ਆਹ ਡੱਬਾ ਜਿਹੜਾ ਪੁੰਨੂ ਵਾਲਿਆਂ ਚੋਂ ਆ, ਇਹ ਆ ਆਹ ਡੱਬਾ ਬਾਈ ਪੁੰਨੂ ਵਾਲੇ ਕਬੂਤਰਾਂ ਨੇ ਕੱਢਿਆ ਆ, ਕਾਲੇ ਚੀਨਿਆਂ ਨੇ ਇਹ ਡੱਬਾ ਕਬੂਤਰ ਕੱਢਿਆ।
ਹਾਂ, ਇਹ ਪੁੰਨੂ ਵਾਲਿਆਂ ਚੋਂ ਜੀ। ਇਹ ਕਾਲੇ ਚੀਨਾ ਨੇ ਕੱਢਿਆ ਜੀ। ਇਹ ਡੱਬਾ ਕਾਲੇ ਚੀਨਾ ਨੇ ਕੱਢਿਆ ਜੀ।
ਬਹੁਤ ਹੀ ਸ਼ਾਨਦਾਰ ਕਬੂਤਰ ਬਾਈ।
ਇਹਦਾ ਪਿਓ ਵੀ ਫਿਰਦਾ ਡੱਬੇ ਦਾ।
ਅੱਛਾ, ਆਹ ਦੇਖੋ ਬਾਈ ਡੱਬੇ ਦਾ ਪਿਓ, ਦੇਖੋ ਕਾਲਾ ਚੀਨਾ ਪੁੰਨੂ ਵਾਲਾ ਪਿਓਰ।
ਹਾਂ ਹਾਂ
ਵਾਕਿਆ ਯਾਰ ਇਹਦੇ ਨਾ ਦੱਸਦਾ ਕਬੂਤਰ ਵੀ ਮੈਂ ਹੈਗਾ ਬਾਈ, ਪਰ ਦੇਖੋ ਇਹਨਾਂ ਦੇ ਕਿੰਨੇ ਕਿੰਨੇ ਚੌੜੇ ਆ।
ਹਾਂ
ਇਹ ਆ ਪਿਓਰ ਪੁੰਨੂ ਵਾਲਾ। ਡੱਬੇ ਵੱਲ ਦੇਖ ਕੇ ਤੇ ਯਕੀਨ ਨਹੀਂ ਹੁੰਦਾ, ਪਰ ਆਹ ਕਬੂਤਰ ਦੱਸਦਾ ਵੀ ਮੈਂ ਪੁੰਨੂ ਵਾਲਾ ਹੈਗਾ। ਪੁੰਨੂ ਵਾਲੇ ਕਾਲੇ ਚੀਨੇ ਮੈਂ ਜਿੰਨੇ ਵੀ ਦੇਖੇ ਨੇ ਅੱਜ ਤੱਕ ਇਹਦੇ ਵਰਗੇ ਹੀ ਨੇ ਬਾਈ।
ਹਾਂ, ਆ ਵੀ ਇਹਦਾ ਪੁੱਤ ਹੈ,
ਐ ਲਓ ਬਾਈ,
ਆ ਵੀ ਇਹਦਾ ਪੁੱਤ ਹੈ, ਰੱਖਿਆ ਵਾ।
ਸਹੀ ਆ। ਦੇਖੋ ਠੀਕ ਆ, ਠੀਕ ਆ ਬਾਈ, ਇਹ ਪਹਿਲਾਂ ਰੋਕ ਲਿਆ, ਸਹੀ ਆ।
ਇਹ ਡਾਇਆ ਨਹੀਂ ਆਪਾਂ, ਨਾ ਹੀ ਗਜਾਇਆ। ਹਾਂਜੀ,
ਲਓ ਵੀ ਮਿੱਤਰੋ, ਕਰੋ ਹੁਣ ਸ਼ੌਂਕ ਤੁਹਾਨੂੰ ਕੱਲੇ ਕੱਲੇ ਜੋੜੇ ਦਾ।
ਉਹ ਫੜ ਕਾਲੇ ਸਿਰ ਵਾਲਾ, ਇਹਦਾ ਜਮਾਂਦਰੂ ਸਿਰ ਕਾਲਾ ਏ,
ਆ ਲਓ ਬਾਈ, ਇੱਕ ਜਮਾਂਦਰੂ ਡਾਈ ਦਿਖਾਈਏ ਤੁਹਾਨੂੰ ਅੱਜ ਆਪਾਂ।
ਜਮਾਂਦਰੂ ਸਿਰ ਕਾਲਾ ਕਬੂਤਰ ਦਾ, ਕਮੰਡਲਾ ਕਬੂਤਰ ਆ।
ਲਓ, ਕੋਈ ਇਹ ਨਾ ਸੋਚੇ ਕਿ ਡਾਈ ਲੱਗੀ ਆ, ਇਹ ਜਮਾਂਦਰੂ ਟਿੰਡ ਤੇ ਕਾਲਾ ਰੰਗ।
ਹਾਂਜੀ, ਇਹ ਵੀ ਇਹਨਾਂ ਦਾ ਕਾਲੇ ਚੀਨੇ ਦਾ ਕੱਢਿਆ ਬਾਈ।
ਇਹ ਵੀ ਜਿਹੜੇ ਚਮਤਕਾਰ ਕਿਤੇ ਕਿਤੇ ਹੁੰਦੇ। ਅੱਖ ਵੀ ਕਾਲੀ ਚਿੱਟੀ ਆ।
ਹਾਂ, ਕਾਲੀ ਚਿੱਟੀ ਹੈ।
ਆਹ ਦੇਖੋ ਬਾਈ, ਇੱਕ ਅੱਖ ਕਾਲੀ ਆ ਤੇ ਦੂਜੀ ਅੱਖ ਚਿੱਟੀ ਆ, ਤੇ ਸਿਰ ਦੇ ਉੱਤੇ ਜਿਹੜੀ ਹੈਗੀ ਡਾਈ ਜਮਾਂਦਰੂ ਆ, ਜਮਾਂਦਰੂ ਕਾਲਾ ਬਾਈ।
ਹਾਂਜੀ, ਹਾਲੇ ਜਮਾਂਦਰੂ ਸਿਰ ਕਾਲਾ।
ਬਹੁਤ ਹੀ ਸੋਹਣਾ, ਨਵੀਆਂ ਨਵੀਆਂ ਨਸਲਾਂ। ਤੇ ਪੈਰ ਦੇਖੋ ਕਿਵੇਂ ਇਹਨਾਂ ਦੇ ਨੀਲੇ ਨੇ ਬਾਈ ਦੇ, ਪੁਰਾਣੀਆਂ ਨਸਲਾਂ। ਬਾਈ ਜਿੱਦਾਂ ਬਾਹਰ ਬਾਜੀ ਤੇ ਛੱਡਦੇ ਆ, ਇਹਨਾਂ ਵਿੱਚ ਕਿਸੇ 'ਚ ਕੋਈ ਤੜਕ ਤੁੜਕ ਤਾਂ ਨਹੀਂ ਆ?
ਨਾ ਜਮਾਂ ਹੀ ਤੜਕਦੇ, ਤੜਕਦੇ ਨਹੀਂ ਜਮਾਂ ਹੀ ਇਹ।
ਦੇਖੋ ਬਾਈ ਜੋੜੇ ਕਿੰਨੇ ਕਿੰਨੇ ਸੁਨੱਖੇ ਨੇ। ਕਰੋ ਸ਼ੌਂਕ ਮੇਰੇ ਵੀਰ, ਇਹ ਸਿਰਫ ਤੁਹਾਡੇ ਸ਼ੌਂਕ ਦੇ ਲਈ। ਔਰ ਬਾਈ ਕੋਲ ਲਾਲ ਚੀਨਿਆਂ ਦਾ ਗਾੜਾ। ਫੇਰ ਤੁਹਾਨੂੰ ਦੱਸ ਦਈਏ ਕਿ ਸ਼ੌਂਕ ਜਿਹੜਾ ਅੱਜ ਦਾ ਵੱਖਰਾ ਹੀ ਆ।
ਕਬੂਤਰ ਮਿਲੀ ਜਾਂਦੇ ਆ ਨਾ।
ਹਾਂ ਹਾਂ,
ਇਹ ਸਾਰੇ ਇਹ ਚ ਨਾਰੀ ਆ, ਇਹ ਚ ਕੱਲੇ ਨਾਰੀ ਆ।
ਹਾਂਜੀ ਹਾਂਜੀ, ਨਾਰੀ ਹੈ ਜੀ।
ਕਬੂਤਰੀਆਂ ਉੱਪਰ ਦਿਖਾਈਆਂ ਤੁਹਾਨੂੰ ਵੱਡੀਆਂ ਬਾਈ।
ਇਹ ਵੱਡੇ ਕਬੂਤਰ ਹੀ ਆ
ਕਰੋ ਸ਼ੌਂਕ ਮੇਰੇ ਵੀਰ।
ਜਿਹੜੇ ਸੰਦੀਪ ਨੱਥੋ, ਕਿਉਂਕਿ ਆਪਾਂ ਤਾਂ ਇੱਥੋਂ ਹੀ ਲੈ ਕੇ ਗਏ ਕਬੂਤਰ।
ਠੀਕ ਆ।
ਹਾਂ, ਜਿਹਨਾਂ ਦੇ ਉਹਨਾਂ ਦੇ ਕਬੂਤਰ ਉੱਡਦੇ ਆ, ਉਹ ਆਪਣੇ ਘਰੋਂ ਹੀ ਕਬੂਤਰ ਲੈ ਕੇ ਗਏ, ਉਹਨਾਂ ਦੀ ਲਾਦ ਹੀ ਉੱਡਦੀ ਸਾਰੀ।
ਦੇਖੋ ਬਾਈ ਆ ਕਾਲਾ ਚੀਨਾ ਪੁੰਨੂ ਵਾਲਾ, ਔਰ ਬੱਚਾ ਕੱਢਿਆ ਇਹ ਡੱਬਾ ਪੁੰਨੂ ਵਾਲਾ। ਖਾਨੇ ਬਹੁਤ ਸੋਹਣੇ ਬਾਈ ਬਣਾਏ ਆ ਹਨਾ, ਇਹਨਾਂ 'ਚ ਬੱਚੇ ਵੀ ਵਧੀਆ ਪਲਦੇ ਆ।
ਹਾਂਜੀ ਹਾਂ ਹਾਂ, ਇਹ ਤਾਂ ਹੀ ਬਣਾ, ਪਹਿਲਾਂ ਹੀ ਬਣਾਤੇ ਜਦੋਂ ਖੁੱਡਾ ਪਾਇਆ ਏ ਕਬੂਤਰ ਹੋਣੀ ਛੱਡੇ ਥੋੜਾ ਟਾਈਮ ਹੀ ਪਹਿਲਾਂ।
ਸਹੀ ਆ। ਬਾਕੀ ਮਿੱਤਰੋ ਕਿੱਦਾਂ ਦਾ ਲੱਗਾ ਸ਼ੌਂਕ ਜਰੂਰ ਦੱਸਣਾ, ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਨਾ, ਤੇ ਆਪਣਾ ਚੈਨਲ Virat Pigeon Club ਇਹਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਤੁਹਾਨੂੰ ਆਪਾਂ ਲਾਈਵ ਬਾਜ਼ੀਆਂ ਦਿਖਾਉਣ ਜਾ ਰਹੇ ਹਾਂ 2024 ਦੀਆਂ, ਤੇ ਸ਼ੌਂਕ ਕਰਾਵਾਂਗੇ ਨਵੇਂ ਤੋਂ ਨਵੇਂ ਕਬੂਤਰਾਂ ਦਾ। ਤੇ ਅੱਜ ਦਾ ਸ਼ੌਂਕ ਕਿੱਦਾਂ ਦਾ ਲੱਗਾ ਕਮੈਂਟ ਕਰਕੇ ਜਰੂਰ ਦੱਸਿਓ ਜੀ, ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੀਂ ਵੀਡੀਓ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੀ, ਇੰਤਜ਼ਾਰ ਕਰੋ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।